ਬੋਲ ਵੀ ਲੈ।
ਬੋਲ। ਲਓ ਬਈ, ਪਿੰਡ ਦੇ ਨੌਜਵਾਨਾਂ ਨੇ ਦੇਖੋ ਕਿੰਨਾ ਵਧੀਆ ਕੰਮ ਕੀਤਾ ਆ। ਦਰਖਤ ਬੂਟੇ ਲਾ ਰਹੇ ਆ, ਪਿੱਪਲ, ਜਾਮਣਾ, ਅੰਬ, ਅਮਰੂਦ।
ਸਪੈਸ਼ਲ ਟਾਹਲੀ ਲਾ ਰਹੇ ਆ।
ਟਾਹਲੀਆਂ ਟੂਲੀਆਂ ਸਭ ਵਿੱਚ ਹੀ ਆ। ਦੇਖੋ, ਸਾਰੇ ਗਰਾਊਂਡ 'ਚ ਲੱਗ ਰਹੇ ਨੇ।
ਕਿੱਥੇ ਗਿਆ ਗੋਲੀ? ਪਾਣੀ ਤਾਂ ਲੈ ਕੇ ਆ।
ਠੀਕ ਹੈ, ਗਲਾਸ ਭਰ ਲਿਆਈਏ।
ਠੰਡਾ ਮੰਗਾ ਕੇ ਦਵਾਂ, ਪੀਣਾ?
ਪਾਣੀ ਵਧੀਆ, ਠੰਡਾ ਪਾਣੀ ਆ, ਇੰਨਾ ਵਧੀਆ ਪਾਣੀ ਆ।
ਪਾਣੀ ਬਹੁਤ ਠੰਡਾ ਵਾ।
ਪਾਣੀ ਬਹੁਤ ਘੈਂਟ।
ਕੋਕ ਪੀਣਾ ਤਾਂ ਦੱਸ ਦੋ, ਮੰਗਾ
ਨਾ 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 ਬਾਈ।
ਹਾਲੀ ਕੀ ਕਹਿੰਦਾ?
ਕਹਿੰਦਾ ਇਹ ਤਾਂ ਦਾਰੂ ਕਹਿੰਦਾ ਹੁਣ।
ਆਹੋ, ਕਹਿੰਦਾ ਬੀਅਰ ਮੰਗਾ ਦੇ।
ਬੀਅਰ ਨਹੀਂ ਇੰਨੀ ਗਰਮੀ ਚ ਪੀਣੀ।